ਸੋ ਬਾਕੀ ਹੈਲਥ ਡਿਪਾਰਟਮੈਂਟ ਤਾਂ ਬਹੁਤ ਹੀ ਕਰੂਸ਼ਲ ਹੈ। ਸਾਡੇ ਪੰਜਾਬ 'ਚ ਅਸੀਂ ਆਮ ਆਦਮੀ ਕਲੀਨਿਕ ਖੋਲ੍ਹੇ ਨੇ, 829 ਤਾਂ ਹੋ ਗਏ, ਹੋਰ ਤਿਆਰ ਨੇ, ਮੇਰੇ ਖਿਆਲ 28 ਤਿਆਰ ਨੇ, 30 ਹੋਰ ਤਿਆਰ ਨੇ, ਤੇ ਉਹ ਵੀ ਆਉਣ ਵਾਲੇ ਦਿਨਾਂ 'ਚ ਬਸ ਚਲਾ ਦਿਆਂਗੇ। ਤੇ ਉੱਥੇ ਕੀ ਹੈ, ਹੁਣ ਤੱਕ 2 ਕਰੋੜ ਤੋਂ ਵੱਧ ਬੰਦਾ ਆ ਗਿਆ ਜੀ, 2 ਕਰੋੜ ਤੋਂ ਵੱਧ ਬੰਦਾ ਇੱਕ ਵਾਰੀ ਮੁਹੱਲਾ ਕਲੀਨਿਕ 'ਚ ਆ ਗਿਆ। ਤੇ ਉੱਥੇ ਕੰਪਿਊਟਰ ਸਿਸਟਮ ਹੈ, ਉਹਦਾ ਸਾਰਾ ਮੈਡੀਕਲ ਰਿਕਾਰਡ ਰੱਖ ਕੇ ਉਹਨੂੰ ਵੀ ਭੇਜ ਦਿੰਦੇ ਆ, ਰਿਪੋਰਟਾਂ ਵੀ ਜੋ ਮੰਗਾਇਆ ਹੋਣ ਉਹਦੇ ਮੋਬਾਈਲ ਤੇ ਆ ਜਾਂਦੀਆਂ ਨੇ, ਉਹ ਆਪਦਾ ਪਾਸਵਰਡ ਲਾ ਲੇ, ਠੀਕ ਹੈ ਨਾ। ਉਹਦੇ ਨਾਲ ਸਾਨੂੰ ਇਹ ਫਾਇਦਾ ਹੋ ਗਿਆ ਕਿ ਸਾਡੇ ਕੋਲ ਇੱਕ ਬਹੁਤ ਵੱਡਾ ਡਾਟਾ ਆ ਗਿਆ ਜੀ ਪੰਜਾਬ ਦਾ, ਹੈਲਥ ਦਾ, ਕਿ ਪੰਜਾਬ ਦੇ ਕਿਹੜੇ ਇਲਾਕੇ 'ਚ ਕਿਹੜੀ ਬਿਮਾਰੀ ਜ਼ਿਆਦਾ ਫੈਲ ਰਹੀ ਹੈ, ਹਾਈਪਰਟੈਂਸ਼ਨ ਦੇ ਕਿੰਨੇ ਕੇਸ ਆ ਰਹੇ ਨੇ, ਹੈਪੇਟਾਈਟਸ ਸੀ ਦੇ ਕਿੰਨੇ ਆ ਰਹੇ ਨੇ, ਬਲੱਡ ਸ਼ੂਗਰ ਦੇ ਕਿੰਨੇ ਆ ਰਹੇ ਨੇ, ਬਲੱਡ ਪ੍ਰੈਸ਼ਰ ਦੇ ਕਿੰਨੇ ਆ ਰਹੇ ਨੇ, ਬੱਚਿਆਂ 'ਚ ਕਿਹੜੀ ਬਿਮਾਰੀ ਫੈਲ ਰਹੀ ਹੈ। ਉਹਦੇ ਨਾਲ ਸਾਨੂੰ ਇਹ ਪਤਾ ਲੱਗ ਜਾਂਦਾ, ਤਾਂ ਫਿਰ ਅਸੀਂ ਉਸ ਇਲਾਕੇ 'ਚ ਸਪੈਸ਼ਲਿਸਟ ਡਾਕਟਰ ਭੇਜ ਸਕਦੇ ਹਾਂ ਜਾਂ ਫਿਰ ਉਸ ਬਿਮਾਰੀ ਨਾਲ ਸੰਬੰਧਿਤ ਸਪੈਸ਼ਲਿਸਟ ਹਸਪੀਟਲ ਖੋਲ੍ਹਣ ਬਾਰੇ ਵੀ ਵਿਚਾਰ ਕਰ ਸਕਦੇ। ਇਹ ਸਾਡੇ ਕੋਲ ਡਾਟਾ ਆ ਗਿਆ, ਲੋਕਾਂ ਨੂੰ ਮੁਫਤ ਸਹੂਲਤ ਮਿਲ ਗਈ ਤੇ ਅਸੀਂ ਉਹਦੇ ਨਾਲ ਕੰਮ ਕਰ ਦਾਂਗੇ। ਤੇ ਲੋਕ ਕਹਿਣਗੇ ਇਹ ਕਿਵੇਂ ਪਤਾ ਲੱਗ ਗਿਆ ਇਹਨਾਂ ਨੂੰ ਬਈ ਇਸ ਇਲਾਕੇ 'ਚ ਇਸ ਹਸਪਤਾਲ ਦੀ ਲੋੜ ਸੀ। ਉਹ ਲੋਕਾਂ ਤੋਂ ਤਾਂ ਪਤਾ ਲੱਗਿਆ ਜਦੋਂ ਹੈਲਥ ਡਾਟਾ ਆਇਆ। ਤੇ ਨਾਲ ਉਹਦੇ ਕੋਲੇ ਮੋਬਾਈਲ 'ਚ ਉਹਦਾ ਆਪਦਾ ਸਾਰਾ ਮੈਡੀਕਲ ਰਿਕਾਰਡ ਹੈ। ਉਹ ਕੱਲ੍ਹ ਨੂੰ ਕਿਤੇ ਮਹਾਰਾਸ਼ਟਰ 'ਚ ਗਿਆ ਹੋਇਆ, ਕੋਈ ਬਿਮਾਰ ਹੋ ਗਿਆ ਕਿਤੇ, ਡਾਕਟਰ ਕੋਲ ਗਿਆ, ਡਾਕਟਰ ਨੇ ਕਿਹਾ ਜੀ ਪਹਿਲਾਂ ਕਿਹੜੀ ਦਵਾਈ ਲਈ ਸੀ, ਇਹਦੇ ਵਾਸਤੇ ਉਹਨੂੰ ਇਹ ਕੋਈ ਪਰਚੀਆਂ ਨਹੀਂ ਮੰਗਵਾਉਣੀਆਂ ਪੈਣਗੀਆਂ ਘਰੋਂ, ਉਹ ਆਪਣੇ ਮੋਬਾਈਲ 'ਚੋਂ ਕੱਢ ਕੇ ਦੱਸੂ ਜੀ ਆਹ ਮੇਰੀ ਮੈਡੀਕਲ ਹਿਸਟਰੀ ਹੈ ਜੀ, ਉਹ ਡਾਕਟਰ ਉਸ ਹਿਸਾਬ ਨਾਲ ਦਵਾਈ ਦੇ ਦੂਗਾ।